ਜਥੇ ਨੇ ਇੱਕ ਵਾਰ ਫਿਰ ਤੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਉੱਥੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਉਸ ਤੋਂ ਬਾਅਦ ਵਾਟਰ ਕੈਨਨ ਵੀ ਉੱਥੇ ਚਲਾਏ ਗਏ। ਮਾਹੌਲ ਤਣਾਅਪੂਰਨ ਰਿਹਾ, ਕਈ ਕਿਸਾਨ ਜ਼ਖਮੀ ਨੇ ਜਿਹੜੇ ਉਹ ਵੀ ਉੱਥੇ ਹੋਏ। ਵਾਰ-ਵਾਰ ਉਹੀ ਸਥਿਤੀ ਦੁਹਰਾਈ ਜਾ ਰਹੀ ਹੈ ਸਿੱਧੂ ਸਾਹਿਬ। ਹੂੰ
ਰਵਨੀਤ ਬਿੱਟੂ ਜਿਹੜੇ ਕੇਂਦਰ 'ਚ ਖੁਦ ਹੀ ਮੰਤਰੀ ਹੈ, ਉਹ ਕਿਸਾਨਾਂ ਨੂੰ ਕਹਿ ਰਹੇ ਕਿ ਮੈਂ ਗੱਲਬਾਤ ਕਰਨ ਲਈ ਤਿਆਰ ਹਾਂ। ਇੱਦਾਂ ਹੀ ਪਾਰਲੀਮੈਂਟ ਦੀ ਗੱਲ ਕਰੀਏ ਤਾਂ ਪਾਰਲੀਮੈਂਟ ਦੇ ਅੰਦਰ ਵੀ ਖੇਤੀਬਾੜੀ ਮੰਤਰੀ ਖੁਦ ਕਹਿ ਰਿਹਾ ਕਿ ਕਿਸਾਨਾਂ ਦੇ ਮਸਲਿਆਂ ਦੇ ਉੱਤੇ ਅਸੀਂ ਪਹਿਲਾਂ ਹੀ ਬਹੁਤ ਧਿਆਨ ਰੱਖ ਰਹੇ ਹਾਂ। ਫਿਰ ਗਵਰਨਰ ਸਾਹਿਬ ਨੂੰ ਕੌਣ ਰੋਕ ਰਿਹਾ? ਆਪਾਂ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀ ਕਿ ਗਵਰਨਰ ਸਾਹਿਬ ਨੇ ਜਲੰਧਰ ਜਾ ਕੇ ਇੱਕ ਵੱਡੇ ਮੀਡੀਆ ਗਰੁੱਪ ਨਾਲ ਗੱਲਬਾਤ ਕਰਦਿਆਂ ਕਿਹਾ ਸੀ ਕਿ ਮੈਂ ਪੁਲ ਬਣਨ ਲਈ ਤਿਆਰ ਹਾਂ ਕੇਂਦਰ ਸਰਕਾਰ ਤੇ ਕਿਸਾਨਾਂ ਦੇ ਵਿਚਕਾਰ। ਹੁਣ ਗਵਰਨਰ ਸਾਹਿਬ ਪੁਲ ਬਣਨ ਲਈ ਤਿਆਰ ਹੋ ਤਾਂ ਕਦੋਂ ਪੁਲ ਬਣੇਗਾ, ਜਦੋਂ ਪੁਲ ਬਣਨ ਦੀਆਂ ਸੰਭਾਵਨਾਵਾਂ ਹੀ ਖਤਮ ਹੋ ਗਈਆਂ?
ਤਾਂ ਅਠਾਰਾਂ ਦਸੰਬਰ ਨੂੰ ਪੰਜਾਬ ਭਰ ਦੇ ਵਿੱਚ ਰੇਲਾਂ ਰੋਕਣ ਦਾ ਪਲਾਨ ਬਣਾਇਆ ਗਿਆ। ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਪਲਾਨ ਆ ਉਹ ਕਿਸਾਨਾਂ ਦੇ ਨੇ, ਕਿਉਂਕਿ ਕਹਿੰਦੇ ਜਦੋਂ ਬੰਦਾ ਫਸਿਆ ਹੁੰਦਾ ਤਾਂ ਕਈ ਤਰ੍ਹਾਂ ਦੇ ਹੱਥ ਪੈਰ ਮਾਰਨੇ ਪੈਂਦੇ ਨੇ।
ਤਾਂ ਸੋਲਾਂ ਦਸੰਬਰ ਨੂੰ ਉਹ ਕਹਿੰਦੇ ਕਿ ਅਸੀਂ ਜਿਹੜਾ ਹੈਗਾ ਦੇਸ਼ ਭਰ ਦੇ ਅੰਦਰ ਪੰਜਾਬ ਨੂੰ ਛੱਡ ਕੇ ਬਾਕੀ ਦੇਸ਼ ਦੇ ਅੰਦਰ ਟਰੈਕਟਰ ਮਾਰਚ ਦਾ ਉਹਨਾਂ ਨੇ ਸੱਦਾ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਨਿਊਜ਼ ਬਿਹਾਈਂਡ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਮਸਲਾ ਕਿਸਾਨਾਂ ਦਾ ਦਿਨੋ ਦਿਨ ਵੱਡਾ ਹੁੰਦਾ ਜਾ ਰਿਹਾ ਹੈ, ਵੱਡਾ ਮਤਲਬ ਇੰਟਰਨੈਸ਼ਨਲ ਪੱਧਰ ਤੇ ਜਾ ਰਿਹਾ ਹੈ ਮੁੱਦਾ। ਜਿੱਥੇ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਫਿਕਰ ਸੀ, ਤਾਂ ਹੁਣ ਜਦੋਂ ਅਮਰੀਕਾ, ਆਸਟ੍ਰੇਲੀਆ ਤੇ ਕੈਨੇਡਾ ਬੈਠੇ ਪੰਜਾਬੀਆਂ ਨਾਲ ਗੱਲਬਾਤ ਕਰਦੇ ਹਾਂ ਤਾਂ ਉਹ ਵੀ ਇਸ ਚੀਜ਼ ਨੂੰ ਲੈ ਕੇ ਆਪਣੀ ਚਿੰਤਾ ਜ਼ਾਹਿਰ ਕਰਦੇ ਨੇ ਕਿ ਕਿਸ ਤਰ੍ਹਾਂ ਬਾਰਡਰ ਦੇ ਉੱਪਰ ਮਾਹੌਲ ਦਿਨ ਬ ਦਿਨ ਖਰਾਬ ਹੋ ਰਿਹਾ ਤੇ ਕਿਸਾਨਾਂ ਦੀ ਦੁਰਦਸ਼ਾ ਕਿਸ ਤਰ੍ਹਾਂ ਦੀ ਹੋਈ ਹੈ। ਸੋ ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ, ਗੱਲਬਾਤ SGPC ਪ੍ਰਧਾਨ ਧਾਮੀ ਹੁਣਾਂ ਦੀ ਕਰਾਂਗੇ ਤੇ ਹੋਰ ਵੀ ਛੋਟੇ-ਮੋਟੇ Diljit Dosanjh ਹੁਣਾਂ ਨੂੰ ਲੈ ਕੇ ਕਾਫੀ ਕੰਟਰੋਵਰਸੀ ਚੱਲ ਰਹੀ ਹੈ, ਉਸ ਨੂੰ ਲੈ ਕੇ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਤੁਹਾਨੂੰ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਪ੍ਰਭ, ਲਓ ਸਵਾਲ ਇਹਨਾਂ ਮੁੱਦਿਆਂ ਉੱਪਰ।
ਜੀ ਬਿਲਕੁਲ ਸਿੱਧੂ ਸਾਹਿਬ, ਸਭ ਤੋਂ ਪਹਿਲਾ ਸਵਾਲ ਕਿ ਅੱਜ ਸ਼ੰਭੂ ਬਾਰਡਰ ਦੇ ਉੱਪਰ ਮਾਹੌਲ ਫਿਰ ਤੋਂ ਤਣਾਅਪੂਰਨ ਹੋਇਆ, ਕਿਉਂਕਿ ਜਥੇ ਨੇ ਇੱਕ ਵਾਰ ਫਿਰ ਤੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਉੱਥੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਉਸ ਤੋਂ ਬਾਅਦ ਵਾਟਰ ਕੈਨਨ ਵੀ ਉੱਥੇ ਚਲਾਏ ਗਏ। ਮਾਹੌਲ ਤਣਾਅਪੂਰਨ ਰਿਹਾ, ਕਈ ਕਿਸਾਨ ਜ਼ਖਮੀ ਨੇ ਜਿਹੜੇ ਉਹ ਵੀ ਉੱਥੇ ਹੋਏ। ਵਾਰ-ਵਾਰ ਉਹੀ ਸਥਿਤੀ ਦੁਹਰਾਈ ਜਾ ਰਹੀ ਹੈ ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ?
ਪ੍ਰਭ, ਇਹ ਸਿੱਧੇ ਤੌਰ ਤੇ ਕੇਂਦਰ ਤੇ ਸੂਬਾ ਸਰਕਾਰਾਂ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਦੇਸ਼ ਨੂੰ ਇਸ ਸੰਕਟ ਚੋਂ ਬਾਹਰ ਲਿਆਂਦਾ ਜਾਵੇ। ਕਮਾਲ ਦੀ ਗੱਲ ਇਹ ਹੈ ਕਿ ਪੰਜਾਬ ਦੇ ਗਵਰਨਰ ਕਹਿ ਰਿਹਾ ਹੈ ਕਿ ਮੇਰੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਗੱਲਬਾਤ ਹੋਈ ਹੈ, ਉਹ ਕਿਸਾਨਾਂ ਦੇ ਮਸਲੇ ਤੇ ਗੱਲਬਾਤ ਕਰਨ ਲਈ ਤਿਆਰ।
ਹੂੰ
ਰਵਨੀਤ ਬਿੱਟੂ ਜਿਹੜੇ ਕੇਂਦਰ 'ਚ ਖੁਦ ਹੀ ਮੰਤਰੀ ਹੈ, ਉਹ ਕਿਸਾਨਾਂ ਨੂੰ ਕਹਿ ਰਹੇ ਕਿ ਮੈਂ ਗੱਲਬਾਤ ਕਰਨ ਲਈ ਤਿਆਰ ਹਾਂ। ਇੱਦਾਂ ਹੀ ਪਾਰਲੀਮੈਂਟ ਦੀ ਗੱਲ ਕਰੀਏ ਤਾਂ ਪਾਰਲੀਮੈਂਟ ਦੇ ਅੰਦਰ ਵੀ ਖੇਤੀਬਾੜੀ ਮੰਤਰੀ ਖੁਦ ਕਹਿ ਰਿਹਾ ਕਿ ਕਿਸਾਨਾਂ ਦੇ ਮਸਲਿਆਂ ਦੇ ਉੱਤੇ ਅਸੀਂ ਪਹਿਲਾਂ ਹੀ ਬਹੁਤ ਧਿਆਨ ਰੱਖ ਰਹੇ ਹਾਂ। ਗੁਆਂਢੀ ਸੂਬਾ ਹਰਿਆਣਾ ਹੈ, ਉਹਦੇ ਮੁੱਖ ਮੰਤਰੀ ਤਾਂ ਲਗਾਤਾਰ ਹੀ ਰਿਕਾਰਡ ਵਜਾਉਂਦੇ ਆ ਰਹੇ ਆ ਕਿ ਜੀ ਪੰਜਾਬ ਦੀ ਜਿਹੜੀ ਗੱਲ ਹੈਗੀ ਆ, ਕਹਿੰਦੇ ਪੰਜਾਬ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ।
ਬਿਲਕੁਲ।
ਹਰਿਆਣਾ ਦੇਖੋ ਆਪਣੇ ਤੌਰ ਤੇ ਇੰਨੀਆਂ ਫਸਲਾਂ ਤੇ ਐਮਐਸਪੀ ਦੇ ਰਿਹਾ, ਕੇਂਦਰ ਤਾਂ ਪਹਿਲਾਂ ਹੀ ਧਿਆਨ ਰੱਖ ਰਿਹਾ। ਸੋ ਮੁੱਦਾ ਤਾਂ ਅਹਿਮ ਹੈ ਹੀ ਹੈ, ਪਰ ਇਸ ਮੁੱਦੇ ਤੇ ਚੱਲਦਿਆਂ ਜਿਸ ਕਦਰ ਕਿਸਾਨਾਂ ਦੇ ਨਾਲ ਉੱਥੇ ਬਹੁਤ ਮੰਦਭਾਗਾ ਵਰਤਾਰਾ ਵਾਪਰ ਰਿਹਾ ਸ਼ੰਭੂ ਬਾਰਡਰ ਦੇ ਉੱਤੇ, ਇਹ ਬਹੁਤ ਹੀ ਚਿੰਤਾਜਨਕ ਮਾਮਲਾ ਹੈ। ਅੱਜ ਜਦੋਂ ਆਪਾਂ ਅੱਜ ਦਾ ਜ਼ਿਕਰ ਕਰ ਰਹੇ ਹਾਂ, ਅੱਜ ਫੇਰ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਜਿਹੜਾ ਹੈਗਾ ਅਰਦਾਸ ਕਰਕੇ ਆਸ਼ੀਰਵਾਦ ਲੈ ਕੇ ਗੁਰੂ ਆਸਰੇ ਦੀ ਤੇ ਉਹ ਦਿੱਲੀ ਦੇ ਕੂਚ ਵੱਲ ਨੂੰ ਵਧਿਆ। ਆਪਾਂ ਸਾਰੇ ਜਾਣਦੇ ਹਾਂ ਕਿ ਅੱਗੇ ਬਾਰਡਰ ਤੇ ਪਹੁੰਚਦਿਆਂ ਹੀ ਜਿਹੜਾ ਹੈਗਾ ਦੂਜੇ ਪਾਸੇ ਹਰਿਆਣਾ ਦੀ ਪੁਲਿਸ ਹੋਰ ਫੋਰਸ ਦੇ ਖੜੇ ਹੈ ਦੀਵਾਰ ਬਣ ਕੇ ਔਰ ਪੱਥਰ ਦੀਵਾਰ ਬਣ ਕੇ ਲੱਗੇ ਹੋਏ ਆ।
ਹੂੰ
ਉੱਥੋਂ ਜਦੋਂ ਅੱਥਰੂ ਗੈਸ ਦੇ ਗੋਲੇ ਵਰਾਏ ਜਾਂਦੇ ਆ, ਮੈਂ ਸੁਣ ਰਿਹਾ ਸੀ sarwan singh pandher ਉਹ ਜਿਹੜੇ ਇਹੋ ਜਿਹੇ ਵੀ ਜਿਹੜੇ ਖੋਲ ਦਿਖਾ ਰਹੇ, ਕਹਿੰਦੇ ਦੇਖੋ ਜੀ ਇਹ ਸਮਾਂ ਵਿਹਾ ਚੁੱਕੇ ਆ, ਸਾਬਕਾ ਅੱਥਰੂ ਗੈਸ ਦੇ ਗੋਲੇ ਜਿਹੜੇ ਸਮਾਂ ਵਿਹਾ ਚੁੱਕੇ ਆ ਉਹ ਵੀ ਛੱਡੇ ਜਾ ਰਹੇ ਆ, ਜਿਹਦਾ ਕੋਈ ਵੀ ਨੁਕਸਾਨ ਹੋ ਸਕਦਾ ਹੈ। ਇਸੇ ਤਰੀਕੇ ਦੇ ਨਾਲ ਕਹਿੰਦੇ ਜਿਹੜੀਆਂ ਬੁਲਟ ਜਿਹੜੀਆਂ ਗੋਲੀਆਂ ਚਲਾਈਆਂ ਜਾ ਰਹੀਆਂ, ਰਬੜ ਦੀਆਂ ਗੋਲੀਆਂ ਕਿਸਾਨਾਂ ਤੇ ਵਰਾਈਆਂ ਜਾ ਰਹੀਆਂ, ਇੱਦਾਂ ਦੀਆਂ ਗੱਲਾਂ ਪੰਧੇਰ ਵੱਲੋਂ ਕੀਤੀਆਂ ਤਾਂ ਜਾ ਰਹੀਆਂ ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਘੱਟੋ ਘੱਟ ਸਤਾਰਾਂ ਕਿਸਾਨ ਜਿਹੜੇ ਹੈਗੇ ਅੱਜ ਦੇ ਜਿਹੜੇ ਜਥੇ 'ਚ ਅੱਗੇ ਵਧਣਾ ਚਾਹੁੰਦੇ ਸੀ ਉਹ ਜ਼ਖਮੀ ਹੋਏ। ਦੇਖੋ ਤੁਹਾਡੇ ਆਪਣੇ ਕਿਸਾਨ ਹੈ, ਕਿਸੇ ਦਾ ਬਾਪ ਹੈ, ਕਿਸੇ ਦਾ ਪੁੱਤ ਹੈ, ਕਿਸੇ ਦਾ ਭਰਾ ਹੈ, ਉਹਨਾਂ ਤੇ ਹੰਝੂ ਗੈਸ ਦੇ ਗੋਲੇ ਵਰਾਏ ਜਾ ਰਹੇ ਹੈ, ਬੁਲਟ ਛੱਡੀਆਂ ਜਾ ਰਹੀਆਂ, ਰਬੜ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ।
ਜੀ
ਤੇ ਸਾਰੇ ਕਾਸੇ ਦੇ ਚੱਲਦਿਆਂ ਕਿਸਾਨ ਤਾਂ ਸਿਰਫ ਕਹਿੰਦੇ ਇਸ ਤਾਂ ਨਿਹੱਥੇ ਹੋ ਕੇ ਨਾ ਤੇ ਇਨਸਾਫ ਮੰਗਣ ਦੀ ਗੱਲ ਕਰਦੇ ਆ ਨਾ, ਅਸੀਂ ਤਾਂ ਸਿਰਫ ਇੰਨੀ ਗੱਲ ਕਹਿੰਦੇ ਆ ਕਿ ਸਾਨੂੰ ਐਮਐਸਪੀ ਦਿੱਤੀ ਜਾਏ, ਸਾਨੂੰ ਦਿੱਲੀ ਜਾਣ ਦਿੱਤਾ ਜਾਵੇ, ਸਾਡੀ ਕਹਿੰਦੇ ਆਪਣੇ ਦੇਸ਼ ਦੀ ਕੌਮੀ ਰਾਜਧਾਨੀ ਹੈ, ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ?
ਬਿਲਕੁਲ।
ਹੁਣ ਮੀਡੀਆ 'ਚ ਆਏ ਦਿਨ ਇਹਨਾਂ ਮੁੱਦਿਆਂ ਤੇ ਚਰਚਾ ਹੁੰਦੀ ਹੈ, ਜਿੱਦਾਂ ਤੁਸੀਂ ਜ਼ਿਕਰ ਕੀਤਾ। ਦੇਖੋ ਅੱਜ ਕੱਲ੍ਹ ਤਾਂ ਮੀਡੀਆ ਇੰਨਾ ਪਾਵਰਫੁਲ ਹੈ ਕਿ ਕੌਮਾਂਤਰੀ ਪੱਧਰ ਤੇ ਇਸ ਮੋਰਚੇ ਦੀਆਂ ਗੱਲਾਂ ਸ਼ੁਰੂ ਹੋ ਰਹੀਆਂ, ਲੋਕਾਂ ਦੀ ਹਮਦਰਦੀ ਵੀ ਹੈ, ਪਰ ਜਿਹੜੀ ਸਰਕਾਰ ਨੇ ਫੈਸਲਾ ਲੈਣਾ ਹੈ ਉਹ ਸਰਕਾਰ ਚੁੱਪ ਬੈਠੀ ਹੈ।
ਜੇ ਗਵਰਨਰ ਇਹ ਗੱਲ ਕਹਿੰਦੇ ਆ ਕਿ ਮੈਂ ਅਮਿਤ ਸ਼ਾਹ ਜੀ ਨਾਲ ਗੱਲ ਕੀਤੀ ਹੈ, ਫਿਰ ਗਵਰਨਰ ਸਾਹਿਬ ਨੂੰ ਕੌਣ ਰੋਕ ਰਿਹਾ? ਆਪਾਂ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀ ਕਿ ਗਵਰਨਰ ਸਾਹਿਬ ਨੇ ਜਲੰਧਰ ਜਾ ਕੇ ਇੱਕ ਵੱਡੇ ਮੀਡੀਆ ਗਰੁੱਪ ਨਾਲ ਗੱਲਬਾਤ ਕਰਦਿਆਂ ਕਿਹਾ ਸੀ ਕਿ ਮੈਂ ਪੁਲ ਬਣਨ ਲਈ ਤਿਆਰ ਹਾਂ ਕੇਂਦਰ ਸਰਕਾਰ ਤੇ ਕਿਸਾਨਾਂ ਦੇ ਵਿਚਕਾਰ। ਹੁਣ ਗਵਰਨਰ ਸਾਹਿਬ ਪੁਲ ਬਣਨ ਲਈ ਤਿਆਰ ਹੋ ਤਾਂ ਕਦੋਂ ਪੁਲ ਬਣੇਗਾ, ਜਦੋਂ ਪੁਲ ਬਣਨ ਦੀਆਂ ਸੰਭਾਵਨਾਵਾਂ ਹੀ ਖਤਮ ਹੋ ਗਈਆਂ? ਕੱਲ੍ਹ ਨੂੰ ਕੋਈ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ, ਜਿਸ ਤਰ੍ਹਾਂ ਦਾ ਉੱਥੇ ਘਮਸਾਨ ਮੱਚਿਆ ਹੋਇਆ, ਉਸ ਤੋਂ ਬਾਅਦ ਪੁਲ ਬਣਨ ਦਾ ਕੀ ਫਾਇਦਾ ਹੋਏਗਾ?
ਜੀ
ਸੋ ਗਵਰਨਰ ਸਾਹਿਬ ਜੇ ਸਮਝਦੇ ਆ ਕਿ ਵੀ ਕੇਂਦਰ ਗੱਲ ਸੁਣਨ ਲਈ ਤਿਆਰ ਹੈ, ਤਾਂ ਘੱਟੋ ਘੱਟ ਪੰਜਾਬ ਦੇ ਗਵਰਨਰ ਉਹਨਾਂ ਨੂੰ ਅੱਗੇ ਆ ਕੇ ਗੱਲ ਕਰਨੀ ਚਾਹੀਦੀ ਹੈ। ਇੱਦਾਂ ਜੇ ਕੇਂਦਰ ਦੇ ਮੰਤਰੀ ਕਹਿ ਰਹੇ ਹੈ ਤਾਂ ਉਹਨਾਂ ਨੂੰ ਵੀ ਅੱਗੇ ਵਧਣਾ ਚਾਹੀਦਾ। ਕਿਸਾਨਾਂ ਦਾ ਕੀ ਕਸੂਰ ਹੈ? ਕਿਸਾਨ ਤਾਂ ਆਏ ਦਿਨ ਇਹੀ ਗੱਲ ਕਹਿੰਦੇ ਨਿਹੱਥੇ ਹੋ ਕੇ ਜਾਂਦੇ ਆ, ਆਪਣੇ ਵਰਗੇ ਮੀਡੀਆ ਕਰਮੀ ਉਹਨਾਂ ਨਾਲ ਗੱਲ ਕਰਦੇ ਜੀ, ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਹਾਂ, ਸਾਡੇ ਹੱਥ ਦਾ ਕੋਈ ਡੰਡਾ ਸੋਟੀ ਕੁਝ ਵੀ ਨਹੀਂ ਹੈ ਤੇ ਅਸੀਂ ਸਿਰਫ ਇਸ ਗੱਲ ਲਈ ਜਾ ਰਹੇ ਹਾਂ ਕਿ ਸਾਨੂੰ ਅੱਗੇ ਜਾਣ ਦਿੱਤਾ ਜਾਵੇ, ਅਸੀਂ ਆਪਣੀਆਂ ਮੰਗਾਂ ਦਾ ਸੁਨੇਹਾ ਦਿੱਲੀ ਜਾ ਕੇ ਕੇਂਦਰ ਸਰਕਾਰ ਨੂੰ ਦੇਣਾ ਚਾਹੁੰਦੇ ਹਾਂ।
ਜੀ ਹੂੰ
ਫਿਰ ਵੀ ਆਏ ਦਿਨ ਉਹੀ ਦੁਰਵਿਹਾਰ, ਆਏ ਦਿਨ ਉਹੀ ਦੁਰਵਿਹਾਰ।
ਬਿਲਕੁਲ।
ਇਹ ਦੇਸ਼ ਦੀ ਜਮਹੂਰੀਅਤ ਦੇ ਅੰਦਰ ਚੱਲਦੇ ਜੋ ਪਾਰਲੀਮੈਂਟ ਚੱਲ ਰਹੀ ਹੋਵੇ, ਫਿਰ ਵੀ ਅਜਿਹਾ ਵਰਤਾਰਾ ਹੋ ਰਿਹਾ ਹੋਵੇ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਸਰਕਾਰ ਕਿੰਨੀ ਕੁ ਪਰਵਾਹ ਕਰ ਰਹੀ ਹੈ ਇਸ ਪਾਰਲੀਮੈਂਟ ਦੀ ਤੇ ਦੇਸ਼ ਦੀ ਜਮਹੂਰੀਅਤ ਦੀ ਤੇ ਦੇਸ਼ ਦੇ ਕਿਸਾਨਾਂ ਦੀ।
ਜੀ
ਜੀ ਪ੍ਰਭ।
ਜੀ ਗੱਲ ਜੇਕਰ ਅਗਲੀ ਰਣਨੀਤੀ ਦੀ ਕਰੀਏ ਸਿੱਧੂ ਸਾਹਿਬ, ਇੱਕ ਤਾਂ ਅਠਾਰਾਂ ਦਸੰਬਰ ਨੂੰ ਪੰਜਾਬ ਭਰ ਦੇ ਵਿੱਚ ਰੇਲਾਂ ਰੋਕਣ ਦਾ ਪਲਾਨ ਬਣਾਇਆ ਗਿਆ, ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਪਲਾਨ ਆ ਉਹ ਕਿਸਾਨਾਂ ਦੇ ਨੇ, ਕਿਉਂਕਿ ਕਹਿੰਦੇ ਜਦੋਂ ਬੰਦਾ ਫਸਿਆ ਹੁੰਦਾ ਤਾਂ ਕਈ ਤਰ੍ਹਾਂ ਦੇ ਹੱਥ ਪੈਰ ਮਾਰਨੇ ਪੈਂਦੇ ਨੇ। ਸੋ ਟੱਪਣ ਨਹੀਂ ਦਿੱਤਾ ਜਾ ਰਿਹਾ ਬਾਰਡਰ, ਤਾਂ ਇੱਕ ਵੱਖਰਾ ਜ਼ਰੀਆ ਅਪਣਾਇਆ ਜਾ ਰਿਹਾ ਸੰਘਰਸ਼ ਕਰਨ ਦਾ, ਉਸ ਲੜਾਈ ਨੂੰ ਲੜਨ ਦਾ। ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਬਿਲਕੁਲ ਕਿਸਾਨ ਇਹ ਸਮਝਦੇ ਕਿ ਸਾਨੂੰ ਜੇ ਉਧਰ ਨਹੀਂ ਜਾਣ ਦਿੱਤਾ ਜਾ ਰਿਹਾ, ਕਿਸਾਨ ਵੀ ਇਹ ਜਾਣਦੇ ਹੈ ਕਿ ਜਦੋਂ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਵੱਧਦਾ ਕੂਚ ਨੂੰ ਲੈ ਕੇ ਦਿੱਲੀ ਵੱਲ ਨੂੰ ਤਾਂ ਬਾਰਡਰ ਤੇ ਰੋਕਿਆ ਜਾਂਦਾ, ਅੱਥਰੂ ਗੈਸ ਦੇ ਗੋਲੇ ਵੱਜਦੇ ਆ, ਉਹਨਾਂ ਨਾਲ ਜ਼ਿਆਦਤੀ ਹੁੰਦੀ ਹੈ। ਉਹਨਾਂ ਨੂੰ ਵੀ ਪਤਾ, ਕਿਸਾਨਾਂ ਨੂੰ ਵੀ ਪਤਾ ਕਿ ਸਾਨੂੰ ਨਹੀਂ ਜਾਣ ਦੇਣਗੇ, ਪਰ ਉਹ ਕਹਿੰਦੇ ਅਸੀਂ ਆਪਣੀ ਆਵਾਜ਼ ਤਾਂ ਪਹੁੰਚਾ ਰਹੇ ਹਾਂ ਨਾ।
ਜੀ
ਉਹ ਕਹਿੰਦੇ ਸਾਡੀ ਅੱਜ ਆਵਾਜ਼ ਦੇਸ਼ ਦੇ ਘਰ ਘਰ 'ਚ ਪਹੁੰਚ ਰਹੀ ਹੈ ਕਿ ਕਿਸ ਕਦਰ ਕਿਸਾਨਾਂ ਨਾਲ ਕਿਸਾਨਾਂ ਦੇ ਨਾਲ ਦੁਰਦਸ਼ਾ ਹੋ ਰਹੀ ਹੈ। ਇਸੇ ਲਈ ਉਹਨਾਂ ਨੇ ਪ੍ਰੋਗਰਾਮ ਲਿਖਿਆ ਹੈ ਸੋਲਾਂ ਦਸੰਬਰ, ਜਦੋਂ ਹੁਣ ਸੋਲਾਂ ਦਸੰਬਰ ਆਉਣ ਵਾਲਾ ਹੀ ਹੈ, ਤਾਂ ਸੋਲਾਂ ਦਸੰਬਰ ਨੂੰ ਉਹ ਕਹਿੰਦੇ ਕਿ ਅਸੀਂ ਜਿਹੜਾ ਹੈਗਾ ਦੇਸ਼ ਭਰ ਦੇ ਅੰਦਰ ਪੰਜਾਬ ਨੂੰ ਛੱਡ ਕੇ ਬਾਕੀ ਦੇਸ਼ ਦੇ ਅੰਦਰ ਟਰੈਕਟਰ ਮਾਰਚ ਦਾ ਉਹਨਾਂ ਨੇ ਸੱਦਾ ਦਿੱਤਾ ਕਿ ਸੋਲਾਂ ਦਸੰਬਰ ਨੂੰ ਦੇਸ਼ ਭਰ ਜਿਹੜੀਆਂ ਕਿਸਾਨ ਜਥੇਬੰਦੀਆਂ ਕਿਸਾਨ ਹੈ, ਉਹ ਰੋਸ ਵਜੋਂ ਟਰੈਕਟਰ ਮਾਰਚ ਕਰਨਗੇ, ਪ੍ਰੋਟੈਸਟ ਕਰਨਗੇ ਕਿ ਸਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ।
ਹੂੰ
ਇਹ ਕੌਮੀ ਪੱਧਰ ਦਾ ਸੱਦਾ ਹੈ। ਉਹ ਤੋਂ ਅਗਲਾ ਜਿਸਦਾ ਤੁਸੀਂ ਵੀ ਜ਼ਿਕਰ ਕੀਤਾ ਅਠਾਰਾਂ ਦਸੰਬਰ, ਉਹ ਕੇਵਲ ਤੇ ਕੇਵਲ ਪੰਜਾਬ ਦੇ ਵਿੱਚ ਉਹ ਦਿਨ ਬਾਰਾਂ ਵਜੇ ਤੋਂ ਲੈ ਕੇ ਤਿੰਨ ਘੰਟੇ ਲਈ ਰੇਲਾਂ ਰੋਕੀਆਂ ਜਾਣਗੀਆਂ।
ਜੀ।
ਮੰਤਵ ਉਹ ਵੀ ਇਹੀ ਹੈ ਕਿ ਕੇਂਦਰ ਸਰਕਾਰ ਨੂੰ ਸੁਨੇਹਾ ਦੇਣਾ ਕਿ ਕਿੰਨਾ ਰੋਸ ਹੈ ਕਿਸਾਨਾਂ ਦੇ ਅੰਦਰ, ਤੁਸੀਂ ਗੱਲ ਸੁਣਨ ਲਈ ਕਿਉਂ ਤਿਆਰ ਨਹੀਂ।
ਜੇ ਹੁਣ ਰੇਲ ਦਾ ਚੱਕਾ ਜਾਮ ਹੁੰਦਾ, ਤੁਸੀਂ ਅੰਦਾਜ਼ਾ ਲਗਾਓ ਬਾਅਦ ਸਾਡੇ ਵਰਗੇ ਮੀਡੀਆ ਕਰਮਚਾਰੀ ਕੀ ਜਿਹੜੇ ਵਿਸ਼ਲੇਸ਼ਕ ਹੈ ਉਹ ਹਿਸਾਬ ਕਿਤਾਬ ਲਾ ਕੇ ਦੱਸਣਗੇ, ਦੇਖੋ ਜੀ ਅੱਜ ਅਰਬਾਂ ਦਾ ਨੁਕਸਾਨ ਹੋ ਗਿਆ, ਰੇਲਾਂ ਨਹੀਂ ਚੱਲੀਆਂ, ਇੰਨੇ ਮੁਸਾਫਰ ਪਰੇਸ਼ਾਨ ਹੋਏ, ਇੰਨਾ ਵਪਾਰਕ ਤੌਰ ਤੇ ਨੁਕਸਾਨ ਹੋ ਗਿਆ।
ਹੂੰ ਬਿਲਕੁਲ
ਹੁਣ ਕਿਸਾਨਾਂ ਨੇ ਤਾਂ ਅੱਜ ਹੀ ਇਹ ਗੱਲ ਕਹਿਤੀ ਹੈ ਕਿ ਅਸੀਂ ਅਠਾਰਾਂ ਨੂੰ ਰੋਕਾਂਗੇ, ਇਸ ਕਰਕੇ ਰੋਕਾਂਗੇ ਕਹਿੰਦੇ ਸਾਡੀ ਸੁਣਵਾਈ ਨਹੀਂ।
ਹੂੰ
ਸੋ ਤਾਂ ਕਿਸਾਨਾਂ ਨੂੰ ਰੇਲਾਂ ਰੋਕਣੀਆਂ ਪੈ ਰਹੀਆਂ, ਤਾਂ ਟਰੈਕਟਰ ਮਾਰਚ ਕਰਨੇ ਪੈ ਰਹੇ ਆ। ਉਹ ਕਹਿੰਦੇ ਜਿਹੜੀ ਦੇਸ਼ ਦੀ ਸਰਕਾਰ ਹੈ ਉਹ ਗੁੰਗੀ ਤੇ ਬੋਲੀ ਹੈ, ਸਾਡੀ ਸੁਣਵਾਈ। ਇਹ ਸੁਣਵਾਈ ਕਰਨ ਦੇ ਲਈ ਕਿਸਾਨਾਂ ਨੂੰ ਇੱਕ ਗੱਲ ਜ਼ਰੂਰ ਕਿਸਾਨਾਂ ਨੇ ਦ੍ਰਿੜਤਾ ਨਾਲ ਕਹਿ ਰਹੇ ਆ, ਉਹ ਕਹਿੰਦੇ ਅਸੀਂ ਪਿੱਛੇ ਨਹੀਂ ਹਟਾਂਗੇ, ਜੋ ਮਰਜ਼ੀ ਜ਼ਿਆਦਤੀ ਹੋਵੇ ਆਪਣੇ ਅੰਦੋਲਨ ਨੂੰ ਅੱਗੇ ਵਧਾਉਂਦੇ ਰਹਾਂਗੇ। ਔਰ ਅੰਦੋਲਨ ਨੂੰ ਹੁਣ ਅੱਗੇ ਭਰਵਾਂ ਹੁੰਗਾਰਾ ਵੀ ਮਿਲਿਆ। ਆਪਾਂ ਦੇਖਿਆ ਪਿਛਲੇ ਇੱਕ ਦਿਨ ਪਹਿਲਾਂ ਕੌਮੀ ਪੱਧਰ ਦੇ ਕਿ ਆਗੂ ਜਿਹਨਾਂ ਟਿਕੈਤ ਵੀ ਆ, ਦੂਜੇ ਆਗੂ ਵੀ ਆਏ ਆ, ਔਰ ਉਹਨਾਂ ਨੇ ਸੱਦਾ ਦਿੱਤਾ ਕੌਮੀ ਪੱਧਰ ਤੇ ਏਕਤਾ ਦਾ, ਇਕਮੁੱਠਤਾ ਦਾ। ਇਹ ਵੀ ਸੰਭਾਵਨਾ ਕਿ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਬਾਕੀ ਜਥੇਬੰਦੀਆਂ ਵੀ ਇਸ ਅੰਦੋਲਨ 'ਚ ਕੁੱਦ ਸਕਦੀਆਂ, ਸ਼ਾਮਲ ਹੋ ਸਕਦੀਆਂ, ਕਿਉਂਕਿ ਹੁਣ ਇਹ ਮਹਿਸੂਸ ਕੀਤਾ ਜਾ ਰਿਹਾ ਕਿਸਾਨ ਜਥੇਬੰਦੀਆਂ ਵੱਲੋਂ ਕਿ ਵੱਡੀ ਲੜਾਈ ਹੈ, ਸਾਂਝੇ ਘੋਲ ਬਗੈਰ ਲੜਾਈ ਲੜੀ ਨਹੀਂ ਜਾ ਸਕਦੀ। ਦੂਜੇ ਵੱਡੇ ਵੱਡੇ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ, ਡਾਕਟਰ ਦਰਸ਼ਨਪਾਲ, ਬਾਕੀ ਆਗੂ, ਉਹਨਾਂ ਨੇ ਵੀ ਸੁਨੇਹਾ ਦਿੱਤਾ ਕਿ ਸਾਡੇ ਮਤਭੇਦ ਹੋ ਸਕਦੇ ਆ, ਪਰ ਕਿਸਾਨ ਮੁੱਦਿਆਂ ਤੇ ਸਾਨੂੰ ਸਾਂਝੀ ਲੜਾਈ ਲੜੇ ਗੁਜ਼ਾਰਾ ਨਹੀਂ। ਸੋ ਅਗਲੇ ਦਿਨਾਂ 'ਚ ਹੋ ਸਕਦਾ ਕਿਸਾਨ ਅੰਦੋਲਨ ਹੋਰ ਵੀ ਤਕੜਾ ਹੋ ਕੇ ਦਿੱਲੀ ਦੇ ਬਾਰਡਰਾਂ ਤੇ ਗੂੰਜਣ ਵੱਲ ਨੂੰ ਅੱਗੇ ਵਧੇਗਾ। ਜੀ ਪ੍ਰਭ,
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈ ਕਿ ਕਿਸਾਨ ਅੰਦੋਲਨ ਹੋਰ ਮਜ਼ਬੂਤ, ਪਿਛਲੇ ਕੁਝ ਦਿਨਾਂ ਤੋਂ ਇਹ ਗੱਲ ਜਾਪ ਰਹੀ ਹੈ ਕਿ ਮਜ਼ਬੂਤ ਹੋਏਗਾ, ਕਿਉਂਕਿ ਪਹਿਲਾਂ dallewal ਹੁਣਾਂ ਵੱਲੋਂ ਰੱਖਿਆ ਗਿਆ ਮਰਨ ਵਰਤ ਤੇ ਉਸ ਤਰ੍ਹਾਂ ਜਿਸ ਤਰ੍ਹਾਂ ਦਾ ਰਵੱਈਆ ਹਰਿਆਣਾ ਨੇ ਅਪਣਾਇਆ ਤੇ ਉਸ ਤੋਂ ਬਾਅਦ ਟਿਕੈਤ ਹੁਣਾਂ ਦੀ ਐਂਟਰੀ ਹੈ ਜਿਹੜੀ ਟਿਕੈਤ ਹੁਣਾਂ ਦੀ ਐਂਟਰੀ ਨੇ ਇਸ ਅੰਦੋਲਨ ਦੀ ਰੂਪਰੇਖਾ ਬਦਲਣ ਦੀ ਕੋਸ਼ਿਸ਼ ਕੀਤੀ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਬਿਲਕੁਲ ਸਹੀ ਕਹਿ ਰਹੇ ਹੋ, ਰੂਪਰੇਖਾ ਇਸ ਕਰਕੇ ਬਦਲਣ ਦੀ ਕੋਸ਼ਿਸ਼ ਕੀਤੀ ਹੈ। ਦੇਖੋ ਟਿਕੈਤ ਸਾਰੇ ਜਿਹੜੇ ਆਗੂ ਹੈਗੇ ਕਿਸਾਨ ਆਗੂ, ਸਾਰਿਆਂ ਨਾਲ ਚੰਗੇ ਸੰਬੰਧ ਰੱਖਦੇ ਆ। ਹਾਲਾਂਕਿ ਆਪਾਂ ਸਾਰੇ ਜਾਣਦੇ ਹਾਂ ਕਿ dallewal ਜੀ, sarwan singh pandher, ਉਹਨਾਂ ਨੇ ਟਿਕੈਤ ਸਾਹਿਬ ਦੀ ਸਲਾਹ ਦੇ ਨਾਲ ਕੋਈ ਮੋਰਚਾ ਨਹੀਂ ਲਾਇਆ।
ਹੂੰ
ਉਹਨਾਂ ਨੇ ਗੈਰ ਰਾਜਸੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਕਹਿੰਦੇ ਆ, ਦੋਨਾਂ ਗਰੁੱਪਾਂ ਨੇ ਆਪਣੇ ਤੌਰ ਤੇ ਕਿਸਾਨਾਂ ਦੇ ਹਿੱਤ ਵਿੱਚ ਮੋਰਚਾ ਲਾਇਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਔਰ ਉਹਨਾਂ ਦਾ ਆਪਣਾ ਫੈਸਲਾ ਸੀ। ਹੁਣ ਇਸ ਤੋਂ ਬਾਅਦ ਇਹਨਾਂ ਨੇ ਖੁਦ ਵੀ ਜਿਹੜਾ ਹੈਗਾ ਇਹ ਜਥੇਬੰਦੀਆਂ ਨੇ ਵੱਖ-ਵੱਖ ਆਗੂਆਂ ਨਾਲ ਸੰਪਰਕ ਕਰ ਰਹੇ ਆ, ਔਰ ਆਗੂਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਦੇਖੋ ਟਿਕੈਤ ਵੀ ਚੱਲ ਕੇ ਆਏ ਆ ਮੋਰਚੇ ਦੇ ਉੱਤੇ, ਇਸ ਮੋਰਚੇ ਤੇ ਖਨੌਰੀ ਬਾਰਡਰ ਤੇ ਆ ਕੇ dallewal ਨੂੰ ਮਿਲਣਾ ਆਪਣੇ ਆਪ 'ਚ ਇੱਕ ਵੱਡਾ ਹੁਲਾਰਾ।
ਜੀ
ਕੌਮੀ ਪੱਧਰ ਦੇ ਆਗੂ ਆ ਕੇ ਮਿਲਦੇ ਆ, ਜਾਂ ਉਗਰਾਹਾਂ ਸਾਹਿਬ ਦਾ ਇਹ ਕਹਿਣਾ ਕਿ ਸਾਡੇ ਮਤਭੇਦ ਹੋਣਗੇ, ਪਰ ਜੇ ਕਿਸਾਨਾਂ ਦੇ ਉੱਤੇ ਜ਼ਿਆਦਤੀ ਦਾ ਤਸ਼ੱਦਦ ਹੋ ਰਿਹਾ ਤਾਂ ਅਸੀਂ ਵੀ ਚੁੱਪ ਕਰਕੇ ਨਹੀਂ ਬੈਠਾਂਗੇ। ਹੋਰ ਕਿਸਾਨ ਆਗੂ ਵੀ ਕੱਲ੍ਹ ਆ ਕੇ ਲੱਖੋਵਾਲ ਬਾਕੀ ਵੀ ਮਿਲੇ ਆ। ਸੋ ਲੱਗਦਾ ਕਿ ਇੱਕ ਜਿਹੜਾ ਟਿਕੈਤ ਦਾ ਆਉਣਾ ਇੱਕ ਚੰਗਾ ਸੁਨੇਹਾ ਹੈ ਕਿ ਕਿਸਾਨ ਮੁੜ ਕੇ ਜਿੱਦਾਂ ਦਾ ਦਿੱਲੀ ਵੇਲੇ ਰੂਪਰੇਖਾ ਸੀ ਸਾਂਝੇ ਤੌਰ ਤੇ ਲੜਾਈ ਲੜਨ ਦੀ, ਕਿਧਰੇ ਲੱਗਦਾ ਕਿ ਦੇਸ਼ ਦਾ ਕਿਸਾਨ ਉਸ ਪਾਸੇ ਵੱਲ ਨੂੰ ਵੱਧ ਰਿਹਾ ਕਿ ਹੁਣ ਇਕੱਲੇ ਇਕੱਲਿਆਂ ਤੋਂ ਲੜਾਈ ਨਹੀਂ ਹੋਣੀ, ਕਿਉਂਕਿ ਆਏ ਦਿਨ ਜਦੋਂ ਹੀ ਕਿਸਾਨ ਵਧਣ ਦੀ ਕੋਸ਼ਿਸ਼ ਕਰਦੇ ਆ ਸ਼ੰਭੂ ਬਾਰਡਰ ਤੋਂ, ਉਹਨਾਂ ਨੂੰ ਹਮੇਸ਼ਾ ਰੋਕਿਆ ਜਾਂਦਾ, ਤਿੰਨ ਚਾਰ ਵਾਰ ਹੱਲੇ ਹੋ ਗਏ ਆ, ਉਹ ਜਾਂਦੇ ਆ ਅੱਗੇ ਹੰਝੂ ਗੈਸ ਦੇ ਗੋਲੇ ਵਰ੍ਹਦੇ ਆ, ਜ਼ਖਮੀ ਹੁੰਦੇ ਆ, ਕੋਈ ਹਸਪਤਾਲ ਦਾਖਲ ਹੁੰਦਾ, ਕਿਸੇ ਦੀ ਮਾਂ ਨੂੰ ਫਿਕਰ ਹੈ, ਕਿਸੇ ਬੱਚਿਆਂ ਨੂੰ ਫਿਕਰ ਹੈ, ਤੇ ਉਹ ਜੀ ਲੜਾਈ ਉਹ ਕਹਿੰਦੇ ਸਾਂਝੇ ਦੀ ਜਾਏਗੀ, ਇਕੱਲਿਆਂ ਇਕੱਲਿਆਂ ਨੂੰ ਸਰਕਾਰ ਇਦਾਂ ਹੀ ਦਬਾਉਂਦੀ ਨਜ਼ਰ ਆ ਰਹੀ ਹੈ।
ਜੀ
ਇੱਕ ਵੱਡਾ ਮੌਕਾ ਕਿਧਰੇ ਕਿਸਾਨਾਂ ਦੇ ਅੰਦਰ ਵੀ ਇਹ ਮਹਿਸੂਸ ਕੀਤਾ ਜਾ ਰਿਹਾ ਹੈ ਕਿ ਜੇ ਸਾਂਝੀ ਲੜਾਈ ਹੈ ਤਾਂ ਫਿਰ ਸਾਂਝੇ ਤੌਰ ਤੇ ਕਿਉਂ ਨਾ ਲੜੀ ਜਾਏ। ਸੋ ਇਹ ਕਿਧਰੇ ਇਸ ਪਾਸੇ ਵੱਲ ਨੂੰ ਗੱਲ ਵਧ ਰਹੀ ਹੈ।
ਹੂੰ ਜੀ
ਉਮੀਦ ਕੀਤੀ ਜਾਂਦੀ ਹੈ ਕਿ ਅਗਲੇ ਦਿਨਾਂ 'ਚ ਇਹੋ ਜਿਹੀ ਰੂਪਰੇਖਾ ਸਾਹਮਣੇ ਆਏਗੀ ਜਿਸ ਰੂਪਰੇਖਾ ਦਾ ਤੁਸੀਂ ਜ਼ਿਕਰ ਕਰ ਰਹੇ ਹੋ।
ਜੀ ਇਸ ਸਭ ਇਸੇ ਮਸਲੇ ਦੇ ਉੱਪਰ ਇੱਕ ਛੋਟਾ ਜਿਹਾ ਸਵਾਲ ਹੋਰ ਹੈ ਕਿ ਲਗਾਤਾਰ ਹਰਿਆਣਾ ਪ੍ਰਸ਼ਾਸਨ ਇੱਕੋ ਗੱਲ ਕਹਿ ਰਿਹਾ ਹੈ ਕਿ ਤੁਸੀਂ ਪਰਮਿਸ਼ਨ ਲਓ, ਪਰਮਿਸ਼ਨ ਲੈ ਕੇ ਤੁਸੀਂ ਰੋਸ ਪ੍ਰਦਰਸ਼ਨ ਕਰ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਜੀ।
ਪਹਿਲਾ ਸਵਾਲ ਤਾਂ ਇਹ ਹੈ ਵੀ ਅੱਜ ਤੱਕ ਕਿਹੜੇ ਪ੍ਰਸ਼ਾਸਨ ਨੇ ਰੋਸ ਪ੍ਰਦਰਸ਼ਨ ਕਰਨ ਦੀਆਂ ਪਰਮਿਸ਼ਨਾਂ ਦਿੱਤੀਆਂ? ਜੇ ਦਿੱਤੀਆਂ ਤਾਂ ਲਿਮਿਟਡ ਦਾਇਰੇ ਦੇ ਵਿੱਚ ਦਿੱਤੀਆਂ ਕਿ ਤੁਸੀਂ ਕਿਸੇ ਗਰਾਊਂਡ ਵਗੈਰਾ ਦੇ ਵਿੱਚ ਕਰ ਲਓ। ਦੂਜੀ ਗੱਲ ਇਹ ਹੈ ਕਿ ਜੇ ਪਰਮਿਸ਼ਨ ਦੀ ਗੱਲ ਹੈ ਤਾਂ ਦਿੱਲੀ ਇਸ ਚੀਜ਼ ਲਈ ਸਵਾਲ ਕਰ ਸਕਦਾ ਹੈ ਕਿ ਦਿੱਲੀ ਦੇ ਵਿੱਚ ਐਂਟਰ ਕਰਨਾ ਹੈ ਤਾਂ ਦਿੱਲੀ ਤੋਂ ਪਰਮਿਸ਼ਨ ਲਓ, ਦਿੱਲੀ ਦਾ ਪ੍ਰਸ਼ਾਸਨ ਰੋਕ ਸਕਦਾ ਹੈ, ਪਰ ਹਰਿਆਣਾ ਦਾ ਪ੍ਰਸ਼ਾਸਨ ਕਿਸ ਹੱਕ ਦੇ ਨਾਲ ਰੋਕ ਰਿਹਾ ਹੈ, ਵੱਡਾ ਸਵਾਲ ਆ। ਤੇ ਉੱਪਰੋਂ ਅੰਬਾਲਾ ਦੇ ਨਾਲ ਲੱਗਦੇ ਬਾਰਾਂ ਪਿੰਡਾਂ ਦੇ ਇੰਟਰਨੈਟ ਵੀ ਬੰਦ ਕਰ ਦਿੱਤੇ ਗਏ ਨੇ। ਜੀ
ਬਿਲਕੁਲ, ਕਿਸਾਨ ਅੰਦੋਲਨ ਉਸ ਨੂੰ ਜਿਹੜਾ ਹੈਗਾ ਦਬਾਉਣ ਦੀ ਕੋਸ਼ਿਸ਼ ਹੈ ਸਾਰੀ। ਜਦੋਂ ਇੰਟਰਨੈਟ ਬੰਦ ਕਰਨ ਦੀ ਗੱਲ ਕਰਦੇ ਹਾਂ, ਅੰਬਾਲਾ ਦੇ ਆਲੇ ਦੁਆਲੇ ਦੇ ਪਿੰਡਾਂ 'ਚ ਇੰਟਰਨੈਟ ਬੰਦ ਕਰਨਾ, ਇੱਕ ਪਾਸੇ ਤਾਂ ਕਹਿੰਦੇ ਆ ਕਿ ਜੀ ਇਹ ਪੰਜਾਬ ਦੇ ਕਿਸਾਨ ਹੈ, ਪੰਜਾਬ ਦਾ ਕਿਸਾਨ ਆ ਕੇ ਹਰਿਆਣਾ 'ਚ ਆਏਗਾ, ਖੂਨ ਮਚਾਏਗਾ, ਵਾਇਲੈਂਸ ਹੋ ਸਕਦੀ ਹੈ, ਕਈ ਤਰ੍ਹਾਂ ਦੀਆਂ ਗੱਲਾਂ ਕਰਦੇ ਆ।
ਹੂੰ
ਦੂਜੇ ਪਾਸੇ ਫਿਰ ਅੰਬਾਲਾ ਦੇ ਅੰਦਰ ਇੰਟਰਨੈਟ ਕਿਉਂ ਬੰਦ ਕੀਤਾ ਗਿਆ? ਅੰਬਾਲਾ ਦਾ ਕਿਸਾਨ ਤਾਂ ਕੋਈ ਇਹੋ ਜਿਹੀ ਗੱਲ ਕਰ ਨਹੀਂ ਰਿਹਾ ਇਹਨਾਂ ਦੇ ਮੁਤਾਬਕ। ਅੱਜ ਹੁਣ ਜਦੋਂ ਆਪਾਂ ਪੰਧੇਰ ਸਾਹਿਬ ਨੂੰ ਸੁਣ ਰਹੇ ਸੀ, ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਆ, ਉਹਨਾਂ ਨੇ ਇਹ ਵੀ ਐਲਾਨ ਕੀਤਾ ਹੈ ਕਿ ਹਰਿਆਣਾ ਦੀਆਂ ਔਰਤਾਂ ਦਾ ਜਥਾ ਵੀ ਇੱਕ ਦਿਨ ਵਧੇਗਾ ਅੱਗੇ।
ਬਿਲਕੁਲ
ਹੁਣ ਦੇਖੋ, ਜੇ ਹਰਿਆਣੇ ਦੀਆਂ ਔਰਤਾਂ ਦਾ ਜਥਾ ਹੀ ਉਧਰ ਨੂੰ ਜਾਏਗਾ, ਉਹਨਾਂ ਤੇ ਵੀ ਫਿਰ ਅਥਰੂ ਗੈਸ ਦੇ ਗੋਲੇ ਵਰ੍ਹਾਏ ਜਾਣਗੇ, ਯਾਨੀ ਹਰਿਆਣਾ ਦੇ ਲੋਕਾਂ ਨੂੰ ਵੀ ਹਰਿਆਣਾ 'ਚ ਜਾਣ ਤੇ ਪਾਬੰਦੀ ਲੱਗੇਗੀ।
ਹੂੰ
ਇੱਦਾਂ ਦਾ ਸਵਾਲ ਹੈ।
ਜੀ
ਇਹ ਅੰਦੋਲਨ ਕੇਵਲ ਪਤਾ ਨਹੀਂ, ਨਾ ਹੀ ਕੇਵਲ ਹਰਿਆਣਾ ਦਾ, ਇਹ ਪੂਰੇ ਦੇਸ਼ ਦੇ ਲੋਕਾਂ ਦਾ। ਹੁਣ ਜਿੱਦਾਂ ਉਹਨਾਂ ਨੇ ਸੱਦਾ ਦਿੱਤਾ ਹੈ ਕਿ ਸੋਲਾਂ ਦਸੰਬਰ ਨੂੰ ਪੂਰੇ ਦੇਸ਼ ਦੇ ਅੰਦਰ ਉਹਨਾਂ ਨੇ ਟਰੈਕਟਰ ਮਾਰਚ ਦਾ ਸੱਦਾ ਦਿੱਤਾ ਹੈ, ਹੁਣ ਇਹ ਪੰਜਾਬ ਲਈ ਤਾਂ ਸੱਦਾ ਨਹੀਂ, ਨਾ ਹਰਿਆਣੇ ਲਈ ਸੱਦਾ ਹੈ, ਕੌਮੀ ਪੱਧਰ ਤੇ ਹੈ।
ਬਿਲਕੁਲ
ਸੋ ਹਰਿਆਣਾ ਨੇ ਤਾਂ ਖਾਮਖਾ ਜਿਹੜਾ ਹੈਗਾ ਇੱਕ ਤਰ੍ਹਾਂ ਦੀ ਆਪਣੀ ਧੌਂਸ ਜਮਾ ਲਿਆ ਕਿ ਅਸੀਂ ਅੱਗੇ ਨਹੀਂ ਜਾਣ ਦੇਣਾ। ਇਸ ਕਰਕੇ ਨਹੀਂ ਜਾਣ ਦੇਣਾ ਕਿ ਕੇਂਦਰ 'ਚ ਵੀ ਭਾਜਪਾ ਹੈ ਤੇ ਹਰਿਆਣਾ 'ਚ ਵੀ ਭਾਜਪਾ ਹੈ।
ਹੂੰ
ਇਹ ਸਮਝ ਨਹੀਂ ਲੱਗਦੀ।
ਜੀ
ਇੱਕ ਪਾਸੇ ਤਾਂ ਹਰਿਆਣਾ ਨੂੰ ਪੰਜਾਬ ਦੇ ਗਵਰਨਰ, ਜਿੱਦਾਂ ਮੈਂ ਕਹਿ ਰਿਹਾ, ਗੱਲਬਾਤ ਦਾ ਸੱਦਾ ਦੇ ਰਹੇ ਆ, ਦੂਜੇ ਪਾਸੇ ਹਰਿਆਣਾ ਦੀ ਪੁਲਿਸ ਬਾਰਡਰ ਤੇ ਖੜੀ ਆ ਕਿਸਾਨਾਂ ਦੀ ਸੇਵਾ ਦੇ ਵਿੱਚ, ਜਿੱਦਾਂ ਦੀ ਸੇਵਾ ਕਰ ਰਹੀ ਆਪਾਂ ਨੂੰ ਪਤਾ ਹੀ ਹੈ। ਸੋ ਕਿਸਾਨ ਕਹਿੰਦੇ ਕਿ ਦੋਹਰੀ ਨੀਤੀ ਨਹੀਂ ਚੱਲ ਸਕਦੀ, ਅਸੀਂ ਵੀ ਇਸ ਦੇਸ਼ ਦੇ ਵਾਸੀ ਹਾਂ, ਸਾਨੂੰ ਦਿੱਲੀ ਜਾਣ ਦਾ ਕਿਉਂ ਅਧਿਕਾਰ ਨਹੀਂ?
ਹੂੰ
ਅਸੀਂ ਵੀ ਦਿੱਲੀ ਜਾ ਸਕਦੇ ਹਾਂ, ਸਾਡੀ ਆਪਣੀ ਰਾਜਧਾਨੀ ਹੈ।
ਜੀ ਜੀ
ਸੋ ਕਿਸਾਨਾਂ ਦਾ ਕਹਿਣਾ ਕਿ ਦੋਹਰਾ ਮਾਪਦੰਡ ਨਹੀਂ ਚੱਲ ਸਕਦਾ। ਕਿਸਾਨਾਂ ਦੇ ਨਾਲ ਇੱਕ ਆਸ ਪਾਸੇ ਤੁਸੀਂ ਦੋਸਤੀ ਦੀ ਗੱਲ ਕਰਦੇ ਹੋ, ਕਿਸਾਨ ਹਿਤੈਸ਼ੀ ਹੋਣ ਦੀ ਗੱਲ ਕਰਦੇ ਹੋ, ਦੂਜੇ ਪਾਸੇ ਤੁਸੀਂ ਅਥਰੂ ਗੈਸ ਦੇ ਗੋਲਿਆਂ ਨਾਲ ਉਹਨਾਂ ਨੂੰ welcome ਕਰਦੇ ਹੋ।
ਸੋ ਇਸੇ ਮੁੱਦੇ ਤੇ ਲੈ ਕੇ ਜਦ ਤੱਕ ਇੱਕ ਸਪਸ਼ਟ ਨੀਤੀ ਭਾਜਪਾ ਨਹੀਂ ਅਪਣਾਏਗੀ ਕਿ ਕਿਸਾਨਾਂ ਨਾਲ ਗੱਲਬਾਤ ਦੀ ਮੇਜ਼ ਤੇ ਆਇਆ ਜਾਵੇ, ਗੱਲਬਾਤ ਕੀਤੀ ਜਾਵੇ, ਤਦ ਤੱਕ ਇਹ ਟਕਰਾਅ ਦੀ ਸਥਿਤੀ ਤੋਂ ਨਿਕਲਿਆ ਨਹੀਂ ਜਾ ਸਕੇਗਾ। ਜੀ
ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ SGPC ਪ੍ਰਧਾਨ ਧਾਮੀ ਹੋਣਾ ਦੀ। ਕੁਝ ਅਪਸ਼ਬਦ ਉਹਨਾਂ ਦੇ ਵੱਲੋਂ ਬੋਲੇ ਗਏ ਬੀਬੀ ਜਗੀਰ ਕੌਰ ਉਹਨਾਂ ਦੇ ਲਈ, ਪਰ ਉਹਨਾਂ ਨੇ ਬਾਅਦ ਵਿੱਚ ਮਾਫੀ ਵੀ ਮੰਗ ਲਈ, ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀਨਾਮਾ ਵੀ ਦਿੱਤਾ। ਪਰ ਹੁਣ ਮਸਲਾ ਵੱਡਾ ਹੋ ਗਿਆ ਕਿਉਂਕਿ ਮਹਿਲਾ ਕਮਿਸ਼ਨ ਨੇ ਉਹਨਾਂ ਦੇ ਖਿਲਾਫ ਨੋਟਿਸ ਲੈ ਲਿਆ ਤੇ ਸਤਾਰਾਂ ਤੱਕ ਸਤਾਰਾਂ ਦਸੰਬਰ ਤੱਕ ਉਹਨਾਂ ਤੋਂ ਜਵਾਬ ਵੀ ਮੰਗਿਆ। ਕਿਵੇਂ ਦੇਖਦੇ ਹੋ ਕਿ ਇਸ ਮਸਲੇ 'ਚ ਉਲਝਦੇ ਜਾ ਰਹੇ ਨੇ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਜਿੰਦਰ ਸਿੰਘ ਧਾਮੀ ਇੱਦਾਂ ਦੇ ਮਾਮਲੇ 'ਚ ਜਿਹੜਾ ਉਹਨਾਂ ਦੇ ਬਾਰੇ ਨੋਟਿਸ ਆਇਆ ਮਹਿਲਾ ਕਮਿਸ਼ਨ ਵੱਲੋਂ, ਆਪਣੇ ਆਪ 'ਚ ਹੀ ਜਿਹੜਾ ਧਾਮੀ ਲਈ ਬੜੀਆਂ ਇੱਕ ਮੁਸ਼ਕਲਾਂ ਖੜੀਆਂ ਕਰਨ ਵਾਲਾ, ਕਿਉਂਕਿ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ। ਇੱਕ ਐਸੀ ਜਥੇਬੰਦੀ ਹੈ ਜਿਹੜੀ ਔਰਤਾਂ ਦਾ ਤਾਂ ਖਾਸ ਤੌਰ ਤੇ ਉਹ ਸਨਮਾਨ ਕਰਦੇ ਆ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਇਸ ਜਥੇਬੰਦੀ, ਧਰਮ, ਸਾਡੀ ਪਰੰਪਰਾ, ਸਾਡੀ ਸਭਿਅਤਾ, ਇਹਦੇ ਬਾਰੇ ਕੋਈ ਦੋ ਰਾਵਾਂ ਨਹੀਂ। ਤੇ ਜੇ ਹੁਣ SGPC ਦੇ ਪ੍ਰਧਾਨ ਇਦਾਂ ਦਾ ਸਵਾਲ ਉੱਠੇਗਾ ਤਾਂ ਉਹਨਾਂ ਲਈ ਮੁਸ਼ਕਲਾਂ ਤਾਂ ਹਨ ਹੀ ਹਨ। ਪਰ ਸਵਾਲ ਇਹ ਪੈਦਾ ਹੁੰਦਾ ਕਿ ਜਦੋਂ ਸਾਹਿਬ ਦਿੱਤਾ ਹੈ ਕਿ ਵੀ ਮੈਂ ਮਾਫੀ ਮੰਗਦਾ, ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਲਿਖ ਕੇ ਦਿੱਤਾ ਹੈ, ਜਥੇਦਾਰ ਸਾਹਿਬ ਇਸ ਮਾਮਲੇ ਤੇ ਕੋਈ ਕਾਰਵਾਈ ਕਰਦੇ ਆ, ਪੁੱਛਗਿੱਛ ਕਰਦੇ ਆ, ਫਿਰ ਤਾਂ ਵੱਖਰੀ ਗੱਲ ਹੈ।
ਹੂੰ
ਜਾਂ ਬੀਬੀ ਜਗੀਰ ਕੌਰ, ਦੇਖੋ ਇੱਕ ਇਹਦੇ 'ਚ ਅਹਿਮ ਪਾਰਟ ਇਹ ਵੀ ਹੈ ਕਿ ਕੀ SGPC ਦੇ ਸਾਬਕਾ ਪ੍ਰਧਾਨ ਆ ਬੀਬੀ ਜਗੀਰ ਕੌਰ, ਉਹਨਾਂ ਦੇ ਜਵਾਬ ਨਾਲ ਸੰਤੁਸ਼ਟ ਹਨ ਕਿ ਨਹੀਂ ਹਨ? ਜੇ ਤਾਂ ਉਹ ਸੰਤੁਸ਼ਟ ਹੈ ਤੇ ਮਾਮਲਾ ਸਿੱਧੇ ਤੌਰ ਤੇ ਬੀਬੀ ਜਗੀਰ ਕੌਰ ਨਾਲ ਜਾ ਕੇ ਉਹਨਾਂ ਦੇ ਬਾਰੇ ਕਮੈਂਟ ਕੀਤਾ ਗਿਆ ਬਣਦਾ ਹੈ।
ਜੀ
ਜੇ ਤਾਂ ਉਹਨਾਂ ਨੂੰ ਤਸੱਲੀ ਹੈ ਜੋ ਉਹਨਾਂ ਨੇ ਮਾਫੀ ਮੰਗੀ ਹੈ, ਕਿਉਂਕਿ ਪਿਛਲੇ ਦਿਨਾਂ 'ਚ ਆਪਾਂ ਦੇਖਦੇ ਹਾਂ ਸਿੰਘ ਸਾਹਿਬਾਨ ਨੇ ਜਦੋਂ ਸਾਰਿਆਂ ਨੂੰ ਅਕਾਲ ਤਖਤ ਤੇ ਤਲਬ ਕੀਤਾ ਸੀ, ਵੱਡੇ ਵੱਡੇ ਮਾਮਲਿਆਂ ਨੂੰ ਲੈ ਕੇ ਵੀ ਉਹਨਾਂ ਨੇ ਜਿਹੜਾ ਹੈਗਾ ਤਨਖਾਹ ਲਵਾਈ ਤੇ ਮਾਫ ਕੀਤਾ ਬਾਅਦ ਦੇ ਵਿੱਚ। ਹੁਣ ਜੇ ਤਾਂ ਮਾਮਲਾ ਸਿੰਘ ਸਾਹਿਬਾਨ ਕੋਲੇ ਹੈ, ਕੀ ਹੁਣ ਬੀਬੀ ਜਗੀਰ ਕੌਰ ਜਿਹੜੇ SGPC ਦੇ ਸਾਬਕਾ ਪ੍ਰਧਾਨ ਹੈ ਉਹ ਸਥਿਤੀ ਸਪਸ਼ਟ ਕਰਨਗੇ ਜਾਂ ਮਹਿਲਾ ਕਮਿਸ਼ਨ ਆਪਣੇ ਤੌਰ ਤੇ ਕੋਈ ਕਾਰਵਾਈ ਕਰਦੇ ਆ?
ਜੀ
ਮਹਿਲਾ ਕਮਿਸ਼ਨ ਨੇ ਧਾਮੀ ਸਾਹਿਬ ਜ਼ਰੂਰ ਇੱਕ ਪੱਤਰ ਲਿਖਿਆ ਜਾਂ ਪੁੱਛਿਆ ਜਿਹੜਾ ਵੀ ਇਹਨੇ ਤਿੰਨ ਦਿਨ ਦੇ ਅੰਦਰ ਅੰਦਰ ਜਵਾਬ ਦਿੱਤਾ ਜਾਏ, ਨਹੀਂ ਤਾਂ ਕਹਿੰਦੇ ਅਸੀਂ ਅਗਲੀ ਕਾਰਵਾਈ ਆਪਣੇ ਤੌਰ ਤੇ ਕਰਾਂਗੇ। ਹੁਣ SGPC ਦੇ ਪ੍ਰਧਾਨ ਆ, ਮੈਂ ਇਹ ਸਮਝਦਾ ਕਿ ਸਨ ਮਹਿਲਾ ਕਮਿਸ਼ਨ ਨੂੰ ਵੀ ਸੰਯਮ ਤੋਂ ਕੰਮ ਲੈਣ ਦੀ ਲੋੜ ਹੈ। ਘੱਟੋ ਘੱਟ SGPC ਜਿਹੜੇ ਸਾਬਕਾ ਪ੍ਰਧਾਨ ਆ ਬੀਬੀ ਜਗੀਰ ਕੌਰ, ਉਹਨਾਂ ਦਾ ਪੱਖ ਵੀ ਲਿਆ ਜਾਣਾ ਚਾਹੀਦਾ ਕਿ ਉਹਦੇ ਨਾਲ ਸਹਿਮਤ ਹੈ ਜਾਂ ਨਹੀਂ ਸਹਿਮਤ, ਉਹ ਤੋਂ ਗੱਲ ਅੱਗੇ ਵਧਣੀ ਚਾਹੀਦੀ ਹੈ, ਨਹੀਂ ਤਾਂ ਇਹ ਮਾਮਲੇ ਦੀਆਂ ਤੰਦਾਂ ਕਈ ਪਾਸੇ ਉਲਝਦੀਆਂ ਨਜ਼ਰ ਆ ਰਹੀਆਂ।
ਜੀ
ਬੜਾ ਸੰਵੇਦਨਸ਼ੀਲ ਮਾਮਲਾ ਹੈ ਜੀ।
ਬਿਲਕੁਲ ਸਿੱਧੂ ਸਾਹਿਬ, ਅੱਗੇ ਗੱਲ Diljit Dosanjh ਹੁਣਾਂ ਦੀ ਕਰਾਂਗੇ। ਵੱਡੇ ਸਟਾਰ ਨੇ, ਦੁਨੀਆ ਦਾ ਕੋਈ ਇਹੋ ਜਿਹਾ ਕੋਨਾ ਨਹੀਂ ਜਿਸ ਦੇਸ਼ ਦੇ ਵਿੱਚ ਉਹਨਾਂ ਨੇ ਸ਼ੋਅ ਨਾ ਕੀਤੇ ਹੋਣ, ਪਰ ਜਦੋਂ ਤੋਂ ਇੰਡੀਆ ਟੂਰ ਉਹਨਾਂ ਨੇ ਸ਼ੁਰੂ ਕੀਤਾ ਕੋਈ ਨਾ ਕੋਈ ਸਮੱਸਿਆ ਉਹਨਾਂ ਦੇ ਰਾਹ ਦੇ ਵਿੱਚ ਹਰ ਰੋਜ਼ ਆਉਂਦੀ ਹੈ, ਚਾਹੇ ਉਹ ਕਿਸੇ ਤੇਲੰਗਾਨਾ ਦੇ ਵਿੱਚ ਹੋਵੇ, ਗੁਜਰਾਤ ਦੇ ਵਿੱਚ, ਕਰਨਾਟਕ ਦੇ ਵਿੱਚ, ਜਿੱਥੇ ਮਰਜ਼ੀ ਉਹ ਸ਼ੋਅ ਕਰ ਰਹੇ ਹੋਣ। ਪਰ ਜਦੋਂ ਪੰਜਾਬ ਆਏ, ਚੰਡੀਗੜ੍ਹ ਦੇ ਵਿੱਚ ਅੱਜ ਸ਼ੋਅ ਉਹਨਾਂ ਦਾ, ਤੇ ਉਸ ਤੇ ਵੀ ਕਾਫੀ ਕੰਟਰੋਵਰਸੀ ਹੋਈ। ਪਹਿਲਾਂ ਕੱਲ ਰੱਦ ਕਰਨ ਦੀ ਪਟੀਸ਼ਨ ਵੀ ਪਾ ਦਿੱਤੀ ਗਈ ਕੋਰਟ ਦੇ ਵਿੱਚ, ਕੋਰਟ ਨੇ ਰੱਦ ਕਰਤੀ ਤੇ ਇਸ ਨੂੰ ਲੈ ਕੇ ਕਿਉਂ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾ ਰਿਹਾ ਹੈ ਕਿ ਪੰਜਾਬੀ ਹੀ ਪੰਜਾਬੀ ਦਾ ਦੁਸ਼ਮਣ ਬਣ ਤੇ ਤੁਲਿਆ ਹੋਇਆ, ਜਦਕਿ ਸਾਨੂੰ ਸਪੋਰਟ ਕਰਨੀ ਚਾਹੀਦੀ ਹੈ? ਭਲਾ ਰਣਜੀਤ ਹੁਣਾਂ ਦਾ, ਬਾਬਾ ਹੁਣਾਂ ਦਾ ਜਿਹੜਾ ਸ਼ੋਅ ਆ, ਉਹ ਵੀ ਇਸੇ ਕਰਕੇ ਰੱਦ ਕਰ ਦਿੱਤਾ ਗਿਆ ਸੀ। ਜੀ।
ਮੈਂ ਪ੍ਰਭ ਪੂਰੀ ਤਰ੍ਹਾਂ ਇਸ ਸਵਾਲ ਨਾਲ ਸਹਿਮਤ ਹਾਂ। ਦੇਖੋ, ਪੰਜਾਬੀ ਪੰਜਾਬੀ ਦਾ ਦੁਸ਼ਮਣ ਨਹੀਂ ਹੈ।
ਜੀ।
ਪੰਜਾਬੀਆਂ ਦੇ ਵਿੱਚ ਕੁਝ ਹਿੱਸਾ ਹੈ ਜਿਹੜਾ ਇਸ ਤਰ੍ਹਾਂ ਦਾ ਵਿਰੋਧ ਦਾ ਪ੍ਰਗਟਾਵਾ ਕਰ ਰਿਹਾ। ਹੁਣ ਉਹ ਕਿਉਂ ਕਰ ਰਿਹਾ ਹੈ, ਇਹਦਾ ਜਵਾਬ ਤਾਂ ਉਹੀ ਦੇ ਸਕਦੇ ਆ। ਪਰ ਦੇਖੋ, ਦਿਲਜੀਤ ਦੋਸਾਂਝ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਕੌਮਾਂਤਰੀ ਪੱਧਰ ਤੇ ਪੰਜਾਬੀਆਂ ਦੀ ਬੱਲੇ ਬੱਲੇ ਕਰਵਾਤੀ ਉਸਨੇ।
ਹੂੰ
ਕਿਸੇ ਮੁਲਕ ਜਾਂਦੇ ਆ, ਪੰਜਾਬੀਆਂ ਦੀ ਬੱਲੇ ਬੱਲੇ, ਪੰਜਾਬੀਆਂ ਦੀ ਵਿਰਾਸਤ, ਪੰਜਾਬੀਆਂ ਦੀ ਪਹਿਚਾਣ ਦਿਲਜੀਤ ਦੋਸਾਂਝ ਨੇ ਕੌਮਾਂਤਰੀ ਪੱਧਰ ਤੇ ਇੱਕ ਨਾਂ ਬਣਾ। ਉਹ ਪਗੜੀ ਦੀਆਂ ਗੱਲਾਂ ਕਰਦੇ ਆ, ਪੰਜਾਬੀ ਦੀ ਗੱਲ ਕਰਦੇ ਆ, ਪੰਜਾਬੀ ਗੀਤਾਂ ਦੀ ਗੱਲ ਕਰਦੇ ਆ। ਕਿੰਨਾ ਕਮਾਲ ਹੁੰਦਾ ਜਦੋਂ ਵਿਦੇਸ਼ੀ ਧਰਤੀ ਦੇ ਉੱਤੇ ਵਿਦੇਸ਼ੀ ਗੋਰੇ ਆ ਕੇ ਉਹਨਾਂ ਜੱਫੀਆਂ ਪਾਉਂਦੇ ਆ, ਪੰਜਾਬੀ ਦੇ ਹੱਕ 'ਚ ਬੋਲਦੇ ਆ।
ਜੀ
ਕੋਈ ਜਿਹਨੂੰ ਪੰਜਾਬੀ ਨਹੀਂ ਵੀ ਬੋਲਣੀ ਆਉਂਦੀ, ਉਹ ਵੀ ਟੁੱਟੀ ਫੁੱਟੀ ਪੰਜਾਬੀ 'ਚ ਆ ਕੇ ਸਵਾਗਤ ਕਰਦਾ ਉਸਦਾ। ਯਾਨੀ ਇਸ ਤਰ੍ਹਾਂ ਲੱਗਦਾ ਕਿ ਵੱਖਰੀ ਦੁਨੀਆ। ਤੇ ਜਦੋਂ ਆਪਣੇ ਮੁਲਕ 'ਚ ਆ ਕੇ ਤੁਸੀਂ ਗੱਲ ਕਰਦੇ, ਤੁਹਾਡਾ ਐਡਾ ਵੱਡਾ ਜਿਹੜਾ ਨਾਮਣਾ ਕਮਾਉਣ ਵਾਲਾ ਕੌਮਾਂਤਰੀ ਪੱਧਰ ਤੇ ਕਲਾਕਾਰ ਹੋਵੇ, ਉਸ ਨੂੰ ਇਸ ਤਰ੍ਹਾਂ ਬਿਹੇਵ ਕੀਤਾ ਜਾਵੇ ਵੀ ਪਤਾ ਨਹੀਂ ਉਹ ਜਿਵੇਂ ਕੋਈ ਵੱਡਾ ਦੋਸ਼ੀ ਹੁੰਦਾ। ਦੇਖੋ, ਪ੍ਰਬੰਧ ਦੇ ਵਿੱਚ ਮੁਸ਼ਕਲਾਂ ਆਉਂਦੀਆਂ, ਪ੍ਰਬੰਧ ਕਿਸੇ ਤਰ੍ਹਾਂ ਦੇ ਵੀ ਹੋਣ, ਚਾਹੇ ਸੱਭਿਆਚਾਰਕ ਹੋਣ, ਧਾਰਮਿਕ ਹੋਣ, ਚਾਹੇ ਜਿਹੜਾ ਹੈਗਾ ਰਾਜਸੀ ਹੋਣ, ਜਦੋਂ ਵੱਡੇ ਪ੍ਰੋਗਰਾਮ ਹੁੰਦੇ ਆ ਤਾਂ ਉਹਨਾਂ 'ਚ ਮੁਸ਼ਕਲਾਂ ਆਉਂਦੀਆਂ ਹੁੰਦੀਆਂ।
ਜੀ।
ਆਪਾਂ ਜਾਣਦੇ ਹਾਂ ਬਹੁਤ ਸਾਰੇ ਮੌਕੇ ਇਹੋ ਜਿਹੇ ਕੌਮੀ ਜਾਂ ਕੌਮਾਂਤਰੀ ਪੱਧਰ ਤੇ ਹੁੰਦੇ ਆ ਜਦੋਂ ਅਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਪੈਂਦਾ, ਪਰ ਉਹਦਾ ਕਲਾਕਾਰ ਨੂੰ ਇਸ ਤਰੀਕੇ ਨਾਲ ਉਹਦੇ ਤੇ ਸਵਾਲ ਖੜੇ ਕਰਨੇ ਕਿ ਤੁਸੀਂ ਇਸ ਤਰ੍ਹਾਂ ਕਰੋਗੇ, ਇਸ ਤਰ੍ਹਾਂ ਨਹੀਂ ਕਰੋਗੇ, ਆਹ ਗੀਤ ਗਾਓਗੇ, ਆਹ ਗੀਤ ਨਹੀਂ ਗਾਓਗੇ, ਇੱਦਾਂ ਕਰੋਗੇ, ਇਸ ਤਰ੍ਹਾਂ ਦੇ ਜਿਹੜੇ ਸਵਾਲ ਜਵਾਬ ਜਿਹੜੇ ਸਵਾਲਾਂ ਦੇ ਘੇਰੇ 'ਚ ਲਿਆਉਣਾ, ਇੱਕ ਤਰੀਕੇ ਨਾਲ ਦੋਸਾਂਝ ਨੂੰ ਜਿਹੜਾ ਹੈਗਾ ਨੀਵਾਂ ਦਿਖਾਉਣ ਵਾਲਾ ਮਾਮਲਾ ਜਿਹੜਾ ਇਸ ਤਰ੍ਹਾਂ ਨਜ਼ਰ ਆਉਂਦਾ। ਪੰਜਾਬੀ ਹੈ, ਆਪਣੇ ਆਪਣੇ ਸੂਬੇ ਦੀ ਰਾਜਧਾਨੀ ਚੰਡੀਗੜ੍ਹ ਨਾਲ ਸੰਬੰਧਿਤ ਹੈ ਦਿਲਜੀਤ ਦੋਸਾਂਝ। ਆਪਣੇ ਘਰ 'ਚ ਆਇਆ ਬੰਦਾ, ਘਰ 'ਚ ਆਉਣ ਵਾਲੇ ਨੂੰ ਪੁੱਛੋ ਕਿ ਤੂੰ ਬਈ ਬਾਹਰ ਪੁੱਛ ਕੇ ਵੜੀ ਅੰਦਰ ਘਰ, ਕਿ ਤੂੰ ਏਦਾਂ ਦੀ ਜੁੱਤੀ ਨਹੀਂ ਪਾ ਕੇ ਆਉਣੀ, ਤੂੰ ਏਦਾਂ ਦੀ ਕਮੀਜ਼ ਨਹੀਂ ਪਾ ਕੇ ਆਉਣੀ, ਏਦਾਂ ਦੀ ਬੋਲੀ ਨਹੀਂ ਬੋਲਣੀ।
ਜੀ ਬਿਲਕੁਲ,
ਹੁਣ ਆਪਾਂ ਕੋਈ ਵੀ ਇਸ ਗੱਲ ਦੇ ਹੱਕ 'ਚ ਨਹੀਂ ਹੋਏਗਾ ਕਿ ਸ਼ਰਾਬ ਦਾ ਜਿਹੜਾ ਪ੍ਰਚਾਰ ਕੀਤਾ ਜਾਏ ਜਾਂ ਨਸ਼ਿਆਂ ਦਾ ਪ੍ਰਚਾਰ ਕੀਤਾ ਜਾਏ, ਪਰ ਸਵਾਲ ਇਹ ਪੈਦਾ ਹੁੰਦਾ ਕਿ ਕੀ ਦਿਲਜੀਤ ਦੋਸਾਂਝ ਦਾ ਕੋਈ ਜਿਹੜੇ ਗੀਤ ਹੈ ਉਹਦੇ ਕਰਕੇ ਹੀ ਸ਼ਰਾਬ ਜਿਹੜੀ ਕਿ ਧੜਾ ਧੜ ਵਿਕਦੀ ਹੁੰਦੀ ਹੈ?
ਜੀ।
ਜੇ ਰੋਕਣੀ ਹੈ ਤਾਂ ਲੋਕ ਦੇਖ ਰਿਹਾ ਸੀਗਾ ਜਿਹੜੇ ਬਹਿਸ 'ਚ ਹਿੱਸਾ ਲੈ ਰਹੇ ਲੋਕੀ, ਕਮੈਂਟਸ ਕਰ ਰਹੇ ਆ, ਉਹ ਕਹਿੰਦੇ ਫਿਰ ਸੜਕਾਂ ਦੇ ਕਿਨਾਰਿਆਂ ਤੇ ਜਿਹੜੇ ਠੇਕੇ ਖੁੱਲੇ ਉਹਨਾਂ ਨੂੰ ਬੰਦ ਕਰਵਾਓ ਨਾ।
ਬਿਲਕੁਲ।
ਪੰਜਾਬ ਖਾ ਲਿਆ ਚਿੱਟੇ ਨਸ਼ੇ ਨੇ, ਦੇਸ਼ 'ਚ ਬਹੁਤ ਵੱਡੇ ਹਿੱਸੇ 'ਚ ਵੱਡੀਆਂ ਵੱਡੀਆਂ ਖੇਪਾਂ ਮਿਲਦੀਆਂ, ਚਾਹੇ ਆਪਾਂ ਗੁਜਰਾਤ ਦੀ ਗੱਲ ਕਰ ਲਈਏ, ਦੂਜੇ ਸੂਬਿਆਂ ਦੀ ਗੱਲ ਕਰ ਲਈਏ।
ਹੁਣ ਉਹ ਇੱਕ ਵੱਖਰੀ ਕਿਸਮ ਦਾ ਵਰਤਾਰਾ ਹੈ। ਜੇ ਕੋਈ ਗੈਰ ਸਮਾਜੀ ਇੱਦਾਂ ਦੇ ਅਨਸਰ ਕੰਮ ਕਰਦੇ ਆ ਤਾਂ ਉਹਨਾਂ ਨੂੰ ਉਸ ਤਰ੍ਹਾਂ ਰੋਕਣ ਦੀ ਲੋੜ ਹੈ, ਪਰ ਕਲਾਕਾਰ ਨੂੰ ਉਸ ਤਰੀਕੇ ਨਾਲ ਬੰਨ੍ਹ ਕੇ ਉਹਦੇ ਬਾਰੇ ਗੱਲ ਕਰਨੀ ਜਿਹੜੀ ਹੈਗੀ ਹੈ, ਮੈਂ ਸਮਝਦਾ ਕਿਸੇ ਤਰੀਕੇ ਨਾਲ ਇਹ ਉਹਦੀ ਸ਼ੋਭਾ 'ਚ ਨਹੀਂ ਜਾਂਦੀ। ਕਹਿੰਦੀ Diljit Dosanjh ਇੱਕ ਪੰਜਾਬ ਦੇ ਖਿੜੇ ਹੋਏ ਫੁੱਲ ਦੀ ਤਰ੍ਹਾਂ ਜਿਹਦੀ ਖੁਸ਼ਬੂ ਦੁਨੀਆ ਭਰ 'ਚ ਹੈ, ਉਹ ਖੁਸ਼ਬੂ ਦਾ ਆਨੰਦ ਲੈਣਾ ਚਾਹੀਦਾ।
ਜੀ
ਜਦੋਂ ਆਪਾਂ ਗੱਲ ਕਰ ਰਹੇ ਹਾਂ, ਮੈਂ ਦੇਖ ਰਿਹਾ ਸੀਗਾ ਕਿ ਲੋਕ ਕਿਸ ਤਰ੍ਹਾਂ ਜਿਹੜੇ ਹੈਗੇ ਤਾਂਤੇ ਬੰਨ੍ਹ ਕੇ ਉਹਨੂੰ ਸੁਣਨ ਦੇ ਲਈ ਆ ਰਹੇ ਆ। ਮੈਂ ਆਪ ਚੰਡੀਗੜ੍ਹ ਦਾ ਰਹਿਣ ਵਾਲਾ ਹਾਂ, ਉੱਥੇ ਕਾਫੀ ਪਿਛਲੇ ਘੰਟਿਆਂ ਤੋਂ ਜਿਹੜਾ ਉਸ ਪਾਸੇ ਦਾ ਜਿਹੜਾ ਟ੍ਰੈਫਿਕ ਉਹ ਤੋਂ ਡਿਵਰਟ ਕੀਤਾ ਗਿਆ।
ਹੂੰ
ਦੇਖੋ, ਮੁਸ਼ਕਲਾਂ ਸਥਾਨਕ ਤੌਰ ਤੇ ਹੋਣੀਆਂ ਇੱਕ ਵੱਖਰੀ ਗੱਲ ਹੈ, ਪਰ ਜੇ ਵੱਡਾ ਪ੍ਰੋਗਰਾਮ ਹੋਏਗਾ ਤਾਂ ਪ੍ਰਬੰਧਕਾਂ ਨੇ ਦੇਖਣਾ ਨਾ ਕਿ ਤੁਸੀਂ ਚੌਂਤੀ ਸੈਕਟਰ 'ਚ ਕਰਾਉਣਾ ਹੈ ਜਾਂ ਕਿਸੇ ਹੋਰ ਜਗ੍ਹਾ ਤੇ ਕਰਾਉਣਾ ਹੈ।
ਜੀ
Diljit Dosanjh ਨੂੰ ਕਟਹਿਰੇ 'ਚ ਖੜ੍ਹੇ ਕਰਨਾ ਕਿਸੇ ਤਰ੍ਹਾਂ ਵੀ ਵਾਜਬ ਨਹੀਂ, ਉਹ ਤਾਂ ਪੰਜਾਬ ਦੀ ਆਵਾਜ਼ ਹੈ। ਜਦੋਂ ਉਹਨੂੰ ਲੋਕ ਦੇਖਦੇ ਆ ਪੰਜਾਬੀ ਆ ਗਏ, ਪੰਜਾਬੀ ਆ ਗਏ ਦੀ ਗੱਲ ਕਰਦੇ ਆ, ਪੰਜਾਬੀਆਂ ਦੀ ਆਵਾਜ਼ ਹੈ, ਪੰਜਾਬੀਆਂ ਦੀ ਆਵਾਜ਼ ਨੂੰ ਗਲ ਨਾਲ ਲਾਉਣ ਦੀ ਲੋੜ ਹੈ।
ਜੀ
ਜੇ ਪ੍ਰਬੰਧਕਾਂ 'ਚ ਮੁਸ਼ਕਲ ਹੈ ਤਾਂ ਪ੍ਰਬੰਧਕ ਆਪਣੇ ਤੌਰ ਤੇ ਨਜਿੱਠਣ।
ਜੀ
Diljit Dosanjh ਦਾ ਕਿਸੇ ਤਰੀਕੇ ਨਾਲ ਵੀ ਕੋਈ ਇਸ ਤਰ੍ਹਾਂ ਦਾ ਲੈਣਾ ਦੇਣਾ ਨਹੀਂ ਹੋਏਗਾ।
ਬਿਲਕੁਲ ਸਿੱਧੂ ਸਾਹਿਬ, ਜੀ ਜੀ ਜੀ
ਜੀ,
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ ਬਿਲਕੁਲ, ਜਿਸ ਤਰ੍ਹਾਂ ਸਿੱਧੂ ਸਾਹਿਬ ਉਹਨਾਂ ਦਾ ਕਹਿਣਾ ਕਿ ਗੱਲ ਬਿਲਕੁਲ ਵਾਜਬ ਹੈ। Diljit Dosanjh ਇੱਕ ਅਜਿਹਾ ਕਲਾਕਾਰ ਹੈ ਜਿਸਨੇ ਪੰਜਾਬ, ਪੰਜਾਬੀਅਤ, ਪੱਗ, ਸਿੱਖ ਇਤਿਹਾਸ ਤੇ ਹੋਰ ਪਤਾ ਨਹੀਂ ਪੰਜਾਬ ਦੀ ਵਿਰਾਸਤ ਦੀਆਂ ਕਿੰਨੀਆਂ ਚੀਜ਼ਾਂ ਸਟੇਜ ਤੇ ਲਿਆ ਕੇ ਖੜੀਆਂ ਕੀਤੀਆਂ, ਤਾਂ ਦੁਨੀਆ ਨੂੰ ਉਹਨਾਂ ਚੀਜ਼ਾਂ ਬਾਰੇ ਪਤਾ ਹੈ ਜਿਹੜਾ ਉਹ ਲੱਗਿਆ। ਹਾਲਾਂਕਿ ਲੋਕ ਪੰਜਾਬੀ ਭਾਸ਼ਾ ਜਿਹੜੇ ਨਹੀਂ ਵੀ ਸਮਝਦੇ, ਉਹ ਵੀ ਦਿਲਜੀਤ ਨੂੰ ਪਿਆਰ ਕਰਦੇ ਨੇ ਤੇ ਪੰਜਾਬੀ ਮਿਊਜ਼ਿਕ ਸੁਣਨ ਦੇ ਲਈ ਆਉਂਦੇ ਨੇ, ਆਨੰਦ ਮਾਣਦੇ ਨੇ। ਪਰ ਜਦੋਂ ਆਪਣੇ ਘਰ ਦੇ ਵਿੱਚ ਆ ਕੇ ਇਹੋ ਜਿਹੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਤਾਂ ਕਿਤੇ ਨਾ ਕਿਤੇ ਤੁਸੀਂ ਇਸ ਚੀਜ਼ ਨੂੰ ਮਹਿਸੂਸ ਕਰਦੇ ਹੋ ਕਿ ਇਹ ਕੀ ਕੁਝ ਹੋ ਰਿਹਾ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ Diljit Dosanjh ਇਹ ਵੀ ਕਹਿ ਚੁੱਕੇ ਨੇ ਕਿ ਜੇਕਰ ਤੁਸੀਂ ਇੰਡੀਆ ਨੂੰ ਪੂਰੇ ਨੂੰ ਡਰਾਈ ਕੰਟਰੀ ਦੇ ਵਜੋਂ ਬਣਾ ਦਿੰਦੇ ਹੋ ਤਾਂ ਮੈਂ ਕਦੇ ਵੀ ਸ਼ਰਾਬ ਵਾਲੇ ਗੀਤ ਹੈ ਜਿਹੜੇ ਨਹੀਂ ਗਾਵਾਂਗਾ। ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਹੋਰ ਛੱਡੋ, ਅੰਮ੍ਰਿਤਸਰ ਨੂੰ ਹੀ ਡਰਾਈ ਜਿਹੜੀ ਸਿਟੀ ਹੈ ਬਣਾ ਦਿਓ। ਸੋ ਉਹ ਆਪਣਾ ਪੱਖ ਰੱਖ ਚੁੱਕੇ ਨੇ, ਪਰ ਇਸ ਤਰ੍ਹਾਂ ਦੀਆਂ ਲਗਾਤਾਰ ਕੰਟਰੋਵਰਸੀਆਂ, ਉਹਨਾਂ ਦਾ ਵਿਰੋਧ, ਉਹਨਾਂ ਨੂੰ ਹਾਈ ਕੋਰਟ ਦੇ ਵਿੱਚ ਲੈ ਕੇ ਜਾਣਾ, ਸੋ ਇਹ ਕਿਸੇ ਵੀ ਤਰੀਕੇ ਦੇ ਨਾਲ ਵਾਜਿਬ ਹੈ ਜਿਹੜਾ ਉਹ ਨਹੀਂ ਹੈ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।